ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਵਧੀਆ ਹੋ ਜੀ? ਆਪਾਂ ਹੈਗੇ ਆ ਸ਼ਦਾਈ ਜੇ ਬੰਦੇ, ਮੀਤਾ ਮੈਡ, ਤੇ ਆਪਣੇ ਚੈਨਲ ਦਾ ਨਾਮ ਵੀ ਮੀਤਾ ਮੈਡ। ਮੀਤਾ ਅਸਲ 'ਚ ਮੈਨੂੰ ਨਾ ਮੇਰੀ ਮਾਂ ਕਹਿੰਦੀ ਹੁੰਦੀ ਸੀਗੀ, ਤੇ ਨਹੀਂ ਕਹਿਣਾ ਨਹੀਂ ਮੇਰਾ ਪਾਗਲ ਜਿਹਾ, ਭੈਣਾਂ ਨੂੰ ਕਹਿਣਾ ਨਹੀਂ ਮੇਰਾ ਪਾਗਲ ਜਿਹਾ ਕਿੱਧਰ ਗਿਆ। ਨਹੀਂ ਤੁਹਾਨੂੰ ਪਤਾ ਵੀ ਗਲੀਆਂ ਪੈ ਜਾਣਾ ਖੇਡਦੇ ਆ, ਇੱਕ ਦੂਜੇ ਦੇ ਮਿੱਟੀ ਸਿੱਟੀ ਜਾਣੀ ਹੈ ਨਾ, ਤੇ ਨਹੀਂ ਮੇਰਾ ਮੀਤਾ ਪਾਗਲ ਕਿੱਧਰ ਗਿਆ। ਤੇ ਮੈਂ ਨਾਂ ਚੈਨਲ ਦਾ ਤਾਂ ਰੱਖਿਆ ਸੀ ਮੀਤਾ ਮੈਡ। ਆਪਾਂ ਪਾਗਲ ਜਿਹੇ ਬੰਦੇ ਆ, ਸਹੀ ਸਹੀ ਪੁੱਛੋ ਤਾਂ ਪਾਗਲ ਜਿਹੇ ਬੰਦੇ ਆ, ਬੇਵਕੂਫ ਜਿਹੇ। ਗੱਲ ਸੁਣ ਕੇ ਜਾਇਓ, ਸੁਣਨ ਵਾਲੀ ਗੱਲ ਆ, ਜੇ ਦਿਮਾਗ 'ਚ ਪੈ ਜੇ ਤਾਂ ਠੀਕ ਆ। ਹੈ ਤਾਂ ਆਪਾਂ ਬੇਵਕੂਫ ਜਿਹੇ ਬੰਦੇ, ਮੈਂ ਪਹਿਲਾਂ ਕਹਿ ਦੇਣਾ ਭਰਾਵਾ ਆਪਾਂ ਹੈਗੇ ਬੇਵਕੂਫ ਬੰਦੇ, ਆਪਾਂ ਨੂੰ ਗੱਲ ਗੁੱਲ ਨਹੀਂ ਆਉਂਦੀ ਗੀ ਕੋਈ ਵੀ। ਅਹਿਮਦਾਬਾਦ ਅਹਿਮਦਾਬਾਦ ਜਿਹੜਾ ਜਹਾਜ਼ ਹਾਦਸਾ ਹੋਇਆ, ਕਿੰਨੇ ਲੋਕ ਮਰੇ ਉੱਥੇ? ਇੰਨੇ ਲੋਕ ਮਰੇ ਜਿਹਦੇ ਵਿੱਚ ਬੱਚੇ, ਬੁੱਢੇ, ਜਵਾਨ, ਕਿਸੇ ਦਾ ਵਿਆਹ ਹੋਇਆ ਸੀਗਾ ਨਵਾਂ ਨਵਾਂ, ਜਾਣੀ ਕਿੰਨੀ ਦਰਦਨਾਕ ਮਤਲਬ ਹਾਦਸਾ ਸੀ, ਦਰਦਨਾਕ। ਕਿੰਨੇ ਕੁ ਚੈਨਲਾਂ ਦੇ ਉੱਤੇ ਵੀਡੀਓ ਆ, ਕੰਚਨ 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 ਕੰਚਨ, ਅੰਮ੍ਰਿਤਪਾਲ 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 ਅੰਮ੍ਰਿਤਪਾਲ, ਇਹੀ ਕੁਝ ਹੋਈ ਜਾਂਦਾ। ਕਿਸੇ ਨੇ ਕੋਈ ਅਫਸੋਸ ਨਹੀਂ ਕੀਤਾ ਉਹਨਾਂ ਦਾ। ਮੈਨੂੰ ਤਾਂ ਕੋਈ ਵੀਡੀਓ ਨਹੀਂ ਦਿਖਿਆ। ਹਿੰਦੀ ਚੈਨਲਾਂ ਦੇ ਬਹੁਤ ਵੀਡੀਓ ਲੱਗੇ ਆ, ਦੇਖੇ ਆ, ਪਰ ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਨਾ ਵੀ ਇੱਕ ਕੰਚਨ ਤੇ ਇੱਕ ਅੰਮ੍ਰਿਤਪਾਲ, ਇਹ ਬਹੁਤ ਖਾਸ ਹੋ ਗਏ, ਖਾਸ, ਬੜੇ ਖਾਸ, ਬੜੇ ਖਾਸ ਹੋ ਗਏ। ਤੇ ਜਿਹੜੇ ਉਹ ਐਨੇ ਉੱਥੇ ਮਰੇ ਆ, ਉਹਨਾਂ ਉਹਨਾਂ ਦਾ ਕੋਈ ਅਫਸੋਸ ਨਹੀਂ, ਕੁਛ ਨਹੀਂ। ਉਹ ਮਰ ਗਏ ਵਿਚਾਰੇ, ਸੜ ਗਏ, ਸੜ ਕੇ ਸੁਆਹ ਹੋ ਗਏ, ਜਿੰਦੇ ਸੜ ਗਏ, ਜਿੰਦੇ ਜਿੰਦਾ ਲੋਕ ਸੜ ਗਏ ਅੱਗ ਦੇ ਵਿੱਚ। ਉਹ ਭਰਾਵੋ ਭੈਣੋ, ਜਿੰਦਾ ਸੜ ਗਏ, ਉਹਨਾਂ ਦੀ ਗੱਲ ਵੀ ਕਰੋ ਕੋਈ, ਉਹਨਾਂ ਨੂੰ ਕੋਈ ਸ਼ਰਧਾਂਜਲੀ, ਉਹਨਾਂ ਦਾ ਅਫਸੋਸ ਕਰ ਲਓ ਕੋਈ। ਛੱਡ ਦੋ ਬਸ, ਬਹੁਤ ਹੋ ਗਿਆ। ਬਹੁਤ ਮਸ਼ਹੂਰ ਕਰਤੀ ਆਪਾਂ ਕੰਚਨ ਕੁਮਾਰੀ ਭਾਬੀ, ਬੜੀ ਮਸ਼ਹੂਰ ਕਰਤੀ। ਉਹਦੇ ਕਹਿੰਦੇ ਫੋਲੋਵਰ ਫੇਰ ਵੀ ਆਈ ਜਾਂਦੇ ਆ, ਫੋਲੋਵਰ ਵੀ ਐਡੇ, ਮੈਂ ਕੀ ਕਵਾਂ, ਮੇਰੇ ਮੂੰਹ ਚੋਂ ਗਾਲ ਨਿਕਲਦੀ ਸੀ ਹੁਣ ਵੀ ਹੁਣ ਮਰ ਗਈ, ਹੁਣ ਕਾਹਦੇ ਫੋਲੋ ਕਰਦੇ ਆ ਉਹਨੂੰ, ਹੁਣ ਕਿਹੜਾ ਉਹਦੀਆਂ ਵੀਡੀਓ ਆਉਣੀਆਂ। ਪਹਿਲੀ ਗੱਲ ਤਾਂ ਉਹ ਕਹਿੰਦੇ ਅਕਾਊਂਟ ਬੰਦ ਕਰਤਾ। ਉਹ ਜਿਹੜੇ ਮਰ ਗਏ ਆ ਉਹ ਭਰਾਵੋ ਓਏ ਓਏ, ਉਹਨਾਂ ਉਹਨਾਂ ਦਾ ਵੀ ਕੋਈ ਅਫਸੋਸ ਕਰ ਲਓ ਕੋਈ, ਉਹਨਾਂ ਦੀ ਵੀਡੀਓ ਵੀ ਪਾ ਦਿਆ ਕਰੋ। ਪੰਜਾਬੀਓ ਇੱਕ ਪਾਸੇ ਨਾ ਹੋ ਜਾ ਕਰੋ, ਓਏ ਇੱਕ ਪਾਸੇ ਨਾ ਹੋ ਜਾ ਕਰੋ। ਪੰਜਾਬ 'ਚ ਇੱਕ ਮਰ ਗਈ ਕੰਚਨ ਕੁਮਾਰੀ, ਮਾਰੀ ਕਿਹਨੇ, ਕਿਹਦਾ ਨਾਂ ਲੱਗਿਆ ਜਾਂ ਜਿਹਨੇ ਆਪ ਆਪਦੇ ਨਾਂ ਲਿਆ, ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀ।
ਕੰਚਨ ਕੁਮਾਰੀ ਦੀਆਂ ਵੀਡੀਓ ਜਿਸ ਬੰਦੇ ਨੇ ਨਹੀਂ ਵੇਖੀਆਂ ਸੀ, ਮੇਰੇ ਵਰਗੇ ਨੇ, ਉਹਨੇ ਵੀ ਵੇਖ ਲਈਆਂ। ਨਜ਼ਾਰੇ ਲਿਆ ਤੇ ਬਾਈ ਅੰਮ੍ਰਿਤਪਾਲ ਉਦਾਂ ਤੋਂ। ਉਹ ਪਹਿਲਾਂ ਮਸ਼ਹੂਰ ਨਹੀਂ ਸੀ ਹੋਈ, ਹੁਣ ਹੋ ਗਈ। ਵਰਲਡ ਦੇ ਵਿੱਚ ਅਸੀਂ ਮਸ਼ਹੂਰ ਕਰਤਾ। ਗੱਲ ਧਿਆਨ ਨਾਲ ਸੁਣਿਓ ਮੇਰੀ। ਕਿਹੜਾ ਚੈਨਲ ਆ ਜਿੱਤੇ ਕੰਚਨ ਕੁਮਾਰੀ ਦੀਆਂ ਪੰਜ ਸੱਤ ਵੀਡੀਓ ਨਹੀਂ ਪਈਆਂ? ਆਪਾਂ ਵੀ ਪਾਈਆਂ ਸੀ, ਕਿਉਂਕਿ ਪੈਸੇ ਸਾਰਿਆਂ ਨੂੰ ਚਾਹੀਦੇ ਆ। ਕੰਚਨ ਨੂੰ ਵੀ ਪੈਸੇ ਚਾਹੀਦੇ ਸੀ, ਤਾਂ ਹੀ ਉਹ ਇਦਾਂ ਦੇ ਵੀਡੀਓ ਕਰਦੀ ਸੀ। ਅਸੀਂ ਉਹ ਬੜਾ ਮਸ਼ਹੂਰ ਕਰਤਾ ਮੁੱਦਾ। ਉਹ ਕੀਤਾ ਕਿ ਇਹਨਾਂ ਨੇ ਯੂਟਿਊਬਰ, ਫੇਸਬੁੱਕ, ਅਟਰਮ ਪਟਰਮ ਚਟਰਮ ਜਿੰਨਾ ਵੀ ਆ ਇਹਨਾਂ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਕਈਆਂ ਨੂੰ ਦੁੱਖ ਵੀ ਆ ਉਹਦਾ ਮਰੀ ਦਾ, ਆਪਦੀ ਆਪਦੀ ਸੋਚ ਹੁੰਦੀ ਆ। ਕਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਜਨਾਨੀ ਮਾਰ ਕੇ ਐਂ ਕਰਤਾ ਤੇ ਉਹ ਕਰਤਾ ਤੇ ਜੇ ਕਰਤਾ ਉਹ, ਉਹਦੀ ਆਪਣੀ ਆਪਣੀ ਸੋਚ ਹੁੰਦੀ ਆ। ਤੇ ਚਲੋ ਜੋ ਉਹਨਾਂ ਨੇ ਕਰਤਾ, ਜਲਦਬਾਜ਼ੀ 'ਚ ਕਰਤਾ ਜਾਂ ਸੋਚਿਆ ਨਹੀਂ ਜਾਂ ਸਾਜ਼ਿਸ਼ ਸੀ ਜਾਂ ਕੀ ਸੀ, ਹਜੇ ਪਤਾ ਲੱਗੂਗਾ ਜਿੱਦਣ ਉਹਦੇ ਫੋਨ ਲੱਭ ਗਏ। ਪਰ ਫੋਨਾਂ 'ਚੋਂ ਅਗਲਾ ਡਿਲੀਟ ਵੀ ਕਰ ਦਿੰਦਾ, ਪਾਸਵਰਡ ਅਗਲੇ ਨੇ ਲੈ ਲਏ ਆ ਪਹਿਲਾਂ ਹੀ। ਮੈਨੂੰ ਇਹ ਸਭ ਤੋਂ ਭੈੜੀ ਗੱਲ ਲੱਗੀ ਹੈ ਕਿ ਪਾਸਪੋਰਟ ਕਿਉਂ ਲਏ ਉਹਦੇ, ਫੋਨ ਕਿਉਂ ਖੋਏ। ਮੈਨੂੰ ਮੈਂ ਬਾਈ ਅੰਮ੍ਰਿਤਪਾਲ ਦੇ ਨਾਲ ਗੱਲ ਕਰਦਾ ਸੀ, ਮੈਂ ਉਹਦੇ ਵੱਲ ਦੀ ਗੱਲ ਕਰਦਾ ਸੀਗਾ, ਪਰ ਜਦੋਂ ਮੈਨੂੰ ਪਤਾ ਲੱਗਾ ਨਾ ਵੀ ਉਹਨੇ ਫੋਨ ਲਏ, ਫੋਨ ਲੈਣ ਦਾ ਕੀ ਮਤਲਬ ਸੀਗਾ। ਚਲੋ ਖੈਰ ਛੱਡੋ। ਹੁਣ ਮੈਂ ਤੁਹਾਨੂੰ ਇੱਕ ਪਤੇ ਦੀ ਗੱਲ ਦੱਸਾਂ, ਪਤੇ ਦੀ ਗੱਲ ਦੱਸਦਾ ਮੈਂ ਤੁਹਾਨੂੰ। ਮੇਰੇ ਵਰਗਾ ਘੜੁੱਚ ਜਿਹਾ ਬੰਦਾ, ਉਹ ਮੈਂ ਨਾਂ ਭੁੱਲ ਗਿਆ ਕੀ ਨਾਂ, ਕੰਚਨ, ਕੰਚਨ ਕੁਮਾਰੀ ਉਰਫ ਭਾਬੀ, ਹਨਾ, ਕਮਲ ਭਾਬੀ, ਮੇਰੇ ਵਰਗਾ ਘੜੁੱਸ ਜਿਹਾ ਬੰਦਾ ਉਹਨੂੰ ਮਾਰ ਦਿੰਦਾ ਤੇ ਤੁਸੀਂ ਮੇ- ਮੇਰੀ ਇੰਨੀ ਬੱਲੇ ਬੱਲੇ ਕਰਾਉਣੀ ਸੀ? ਦੱਸੋ, ਦੱਸੋ, ਕਮੈਂਟ ਕਰਕੇ ਦੱਸੋ। ਉਹਦੀ ਬੱਲੇ ਬੱਲੇ ਕਿਉਂ ਹੋਈ ਆ? ਕਿਉਂਕਿ ਉਹ ਬਾਣੇ ਦੇ ਵਿੱਚ ਸੀਗਾ। ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਗੀ, ਐਦਾਂ ਦੇ ਬਹੁਤ ਕੇਸ ਹੁੰਦੇ ਆ, ਬਹੁਤ ਜ਼ਿਆਦਾ ਕੇਸ ਹੁੰਦੇ ਆ, ਪਰ ਕਿਹਦੀ ਇੰਨੀ ਬੱਲੇ ਬੱਲੇ ਹੁੰਦੀ ਹੈ ਜੀ? ਦੱਸੋ, ਕਿਸੇ ਦੀ ਹੋਈ ਆ ਬੱਲੇ ਬੱਲੇ? ਸਿਰਫ ਔਰ ਸਿਰਫ ਇੱਕ ਔਰਤ ਦਾ ਕਤਲ ਕਰਨ ਤੋਂ ਬਾਅਦ ਇੰਨੀ ਬੱਲੇ ਬੱਲੇ ਹੋ ਜੇ ਬੰਦੇ ਦੀ। ਮੈਂ ਫੇਰ ਦੱਸਦਾ, ਜੇ ਮੇਰੇ ਵਰਗਾ ਬੇਵਕੂਫ ਜਿਹਾ ਬੰਦਾ ਉਹਦੇ ਭਾਵੇਂ ਚਾਰ ਚਪੇੜਾਂ ਮਾਰ ਕੇ ਉਹਨੂੰ ਮਾਰ ਦਿੰਦਾ, ਤਾਂ ਪਤਾ ਲੋਕਾਂ ਨੇ ਕੀ ਕਰਨਾ ਸੀ? ਮੈਨੂੰ ਕੁੱਟ-ਕੁੱਟ ਕੇ ਮਾਰ ਦੇਣਾ ਸੀ। ਮੈਂ ਬਾਈ ਦਿਮਾਗ ਨਾਲ ਸੋਚੋ ਤੁਸੀਂ ਇਹ ਗੱਲ, ਕੁੜੀ ਮਾਰਤੀ ਤੂੰ, ਕੁੜੀ ਮਾਰਤੀ, ਕੁੜੀ ਮਾਰਤੀ, ਕੁੜੀ ਮਾਰਤੀ, ਮਾਰ ਦੋ ਇਹਨੂੰ, ਵੱਟੇ ਮਾਰੋ, ਇੱਟਾਂ ਮਾਰੋ, ਫਾਂਸੀ ਲਾ ਦਿਓ ਇਹਨੂੰ, ਇੱਥੋਂ ਤੱਕ ਗੱਲਾਂ ਪਹੁੰਚਣੀਆਂ ਸੀ।
ਉਦੋਂ ਕਿਸੇ ਨੂੰ ਨਹੀਂ ਸੀ ਦਿਸਣੀ, ਭਾਵੇਂ ਮੈਂ ਮਿੰਨਤਾਂ ਕਰ ਲੈਂਦਾ ਲੋਕਾਂ ਦੀਆਂ ਵੀ ਭਾਈ ਇਹ ਗੰਦੀਆਂ ਵੀਡੀਓ ਪਾਉਂਦੀ ਸੀਗੀ, ਕੌਰ ਲਾਇਆ ਸੀ ਉਹਨੇ ਨਾਂ ਦੇ ਮਗਰ। ਸਮਝੋ, ਸਮਝੋ, ਕੁਛ ਸਮਝੋ, ਸਮਝ ਆਈ ਗੱਲ? ਲਾ ਲਓ ਅੱਜ ਜਿੰਨੀਆਂ ਕੁੜੀਆਂ ਹੋਣਾ, ਲਾ ਲਓ ਮੈਂ ਇਹਨਾਂ ਨੂੰ ਮਾਰ ਦਿੰਦਾ ਤਾਂ ਮੈਨੂੰ ਦੂਜੇ ਦਿਨ ਤੁਸੀਂ ਫਾਂਸੀ ਲਵਾ ਦੇਣਾ। ਇਹਦਾ ਕੀ ਹੱਕ ਬਣਦਾ? ਇਹਦਾ ਕੀ ਹੱਕ ਬਣ ਇਹ ਇਹਨੇ ਕਿਉਂ ਮਾਰਿਆ? ਹੁਣ ਤੁਸੀਂ ਕਹਿਣਾ ਮਾਰਨਾ ਬਹੁਤ ਔਖਾ। ਨਹੀਂ, ਐਡਾ ਔਖਾ ਨਹੀਂਗਾ। ਬੰਦੇ 'ਚ ਕਲਾ ਹੋਣੀ ਚਾਹੀਦੀ ਹੈ, ਬੱਟਾ ਮਾਰ ਕੇ ਬੰਦਾ ਮਾਰ ਦਿੰਦਾ ਬੰਦਾ, ਐਡੀ ਕਿਹੜੀ ਗੱਲ ਆ। ਕਦੇ ਨਹੀਂ ਮਾਰਿਆ ਉਹ ਗੱਲ ਵੱਖਰੀ ਆ। ਤੇ ਜਦੋਂ ਫਸਿਆ ਹੋਵੇ ਬੰਦਾ ਫਿਰ ਘੱਟ ਵੀ ਨਹੀਂ ਕਰਦਾ ਹੁੰਦਾ ਹੈਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਆਪਾਂ ਨੇ ਇਹੋ ਜਿਹੇ ਕੰਮ, ਇਹ ਤਾਂ ਮੇਰੀ ਦਲੀਲ ਆ, ਇਹ ਤਾਂ ਜਵਾਬ ਦਿਓ ਮੈਨੂੰ, ਇਹ ਤਾਂ ਮੇਰੀ ਦਲੀਲ ਆ ਵੀ ਇਦਾਂ ਜੇ ਹੁੰਦਾ ਤਾਂ ਕੀ ਹੋਣਾ ਸੀ। ਕਿਸੇ ਨੇ ਨਹੀਂ ਸੀ ਪੁੱਛਣਾ, ਸਾਰਿਆਂ ਨੇ ਗਾਲਾਂ ਕੱਢਣੀਆਂ ਸੀਗੀਆਂ। ਜਿਹੜੇ ਅੱਜ ਮੈਂ ਇਹ ਗੱਲ ਨਹੀਂ ਕਹਿੰਦਾ ਵੀ ਉਹਨੇ ਗਲਤ ਕੀਤਾ ਜਾਂ ਕੀ ਕੀਤਾ ਉਹਨੇ ਬਾਈ ਨੇ, ਮੈਂ ਨਹੀਂ ਕਹਿੰਦਾ ਵੀ ਉਹਨੇ ਗਲਤ ਕੀਤਾ, ਬਹੁਤ ਵਧੀਆ ਕੀਤਾ, ਬਹੁਤ ਸੋਹਣਾ ਕੀਤਾ ਆ। ਮਤਲਬ ਹੁਣ ਮੈਂ ਕੀ ਕਵਾਂ, ਹੁਣ ਸਾਰੇ ਕਹੀ ਜਾਂਦੇ ਆ। ਇੱਕ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਜਿਹੜੇ ਸਾਰੇ ਇੱਕ ਪਾਸੇ ਨੂੰ ਤੁਰ ਪਏ ਨਾ, ਭੇਡ ਚਾਲ ਜਿਵੇਂ ਕਹਿ ਦਿੰਦੇ ਆ, ਉਹ ਆ ਸਾਡੇ ਪੰਜਾਬੀਆਂ ਦੇ ਵਿੱਚ। ਬਾਈ ਸਿੱਧੀ ਜਿਹੀ ਗੱਲ ਆ, ਹੈ ਤਾਂ ਮੈਂ ਬੇਵਕੂਫ ਜਿਹਾ ਬੰਦਾ ਹੀ, ਜਿਹਦੇ ਮਗਰ ਅਸੀਂ ਤੁਰ ਪੈਂਦੇ ਆ ਨਾ ਵੀ ਹਾਂ ਇੱਕ ਨੇ ਕਹਿ ਤਾ ਇਹ ਠੀਕ ਆ, ਦੂਜਾ ਕਹਿੰਦਾ ਇਹ ਵੀ ਠੀਕ ਆ, ਤੀਜਾ ਆ ਗਿਆ ਉਹ ਕਹਿੰਦਾ ਠੀਕ ਆ, ਚੌਥਾ ਆ ਗਿਆ ਉਹ ਕਹਿੰਦਾ ਠੀਕ ਆ। ਪਰ ਮੇਰੀ ਗੱਲ ਦਾ ਜਵਾਬ ਦਿਓ ਵੀ ਜੇ ਮੈਂ ਮਾਰ ਦਿੰਦਾ ਉਹਨੂੰ ਫਿਰ ਤੁਸੀਂ ਕੀ ਕਰਦੇ, ਫਿਰ ਤੁਸੀਂ ਕੀ ਕਰਨਾ ਸੀ? ਆ ਥੱਕਿਆ ਹਾਰਿਆ ਪਿਆ, ਮਾਰਨਾ ਕਿਸੇ ਨੂੰ ਸੁਆਹ ਆ, ਬਿੱਲੀ ਨਹੀਂ ਮਾਰੀ ਕਦੇ। ਇੱਕ ਵਾਰ ਨਾ ਸਾਡੇ ਬਿੱਲੀ ਤੋਂ ਮੈਨੂੰ ਯਾਦ ਆ ਗਿਆ, ਬਿੱਲੀ ਤਾਂ ਮੈਂ ਮਾਰੀ ਸੀ ਸੱਚ, ਬਿੱਲੀ ਮਾਰੀ ਬਹੁਤ ਬੁਰੀ ਤਰ੍ਹਾਂ ਨਾਲ ਸੀ। ਮੈਂ ਦੁੱਧ ਪੀਂਦੀ ਹੁੰਦੀ ਸੀ ਰੋਜ਼ਾਨਾ ਆ ਕੇ। ਉਹ ਪਹਿਲਾਂ ਜਾਲੀਆਂ ਜਿਹੀਆਂ ਹੁੰਦੀਆਂ ਸੀ, ਮਾਤਾ ਸਾਡੀ ਆ, ਤੇ ਮਾਤਾ ਦੀ ਨਾ ਇੱਕ ਜਾਲੀ ਜਿਹੀ ਹੁੰਦੀ ਸੀ ਲਿਆਂਦੀ ਦਾਜ 'ਚ, ਜਿੱਦਾਂ ਪਹਿਲਾਂ ਪੁਰਾਣੇ ਸਿਸਟਮ ਸੀਗੇ, ਤੇ ਉਹ ਕੁੰਡਾ ਜਿਹਾ ਨਾ ਉਹ ਆਪ ਐਂ ਕਰਕੇ ਉਹਦੇ ਵਿੱਚ ਐਂ ਕਰਕੇ ਕਿੱਲ ਵੀ ਫਸਾਉਣਾ, ਉਹਨੇ ਕਿੱਲ ਕੱਢ ਲੈਣਾ ਵਿੱਚੋਂ ਐਂ ਕਰਕੇ। ਉਹ ਤਾਂ ਅਸੀਂ ਵੇਖਿਆ ਨਾ ਵੀ ਕੱਢਦੇ ਕਿਵੇਂ ਆ। ਅਸੀਂ ਜਾਣੀ ਦੋ ਬੂਹੇ ਸੀਗੇ ਕਮਰੇ ਨੂੰ, ਤੇ ਇੱਕ ਪਾਸੇ ਮੈਂ ਹੋਇਆ, ਇੱਕ ਪਾਸੇ ਮੇਰਾ ਵੱਡਾ ਭਰਾ। ਕਹਿੰਦੇ ਵੀ ਅੱਜ ਇਹਨੂੰ ਮਾਰਨਾ, ਬਿੱਲੀ ਕੀ ਬਿੱਲਾ ਸੀ ਉਹ, ਚੰਗਾ ਨਰੋਆ। ਤੇ ਭਾ ਨੇ ਆਪਦੇ ਵਾਲਾ ਪਾਸੇ ਵਾਲਾ ਬੂਹਾ ਲਾ ਲਿਆ, ਤੇ ਮੈਂ ਲਾਣ ਲੱਗਾ, ਇੰਨੀ ਸਪੀਡ 'ਚ ਆਇਆ ਤੇ ਉਹ ਬੂਹੇ ਦੇ ਵਿੱਚ ਫਸ ਗਿਆ, ਦੋ ਪੱਲੇ ਸੀ ਨਾ, ਵਿੱਚ ਫਸ ਗਿਆ। ਮੈਂ ਉਹਨੂੰ ਪੂਛ ਤੋਂ ਫੜ ਲਿਆ, ਪੂਛ ਤੋਂ ਫੜ ਫੜ ਕੇ ਮੈਂ ਕੰਧ 'ਚ ਹੀ ਮਾਰਦਾ ਰਿਹਾ ਉਹਨੂੰ। ਪੂਛ ਆ ਗਈ ਮੇਰੇ ਹੱਥ ਉਹਦੀ। ਉਹ ਜਿੰਨਾ ਚਿਰ ਮਿਆਂਕਣੋਂ ਹਟਿਆ ਨਹੀਂ ਨਾ, ਮੈਂ ਨਹੀਂ ਉਹਨੂੰ ਛੱਡਿਆ। ਦੇਖੋ ਤੁਸੀਂ ਉਹ ਬਿੱਲੇ ਦੇ ਕੰਮ, ਚੁੱਪ ਕਰ ਗਿਆ ਉਹ। ਮੈਂ ਸੋਚਿਆ ਮਰ ਗਿਆ, ਮੈਂ ਉਹਨੂੰ ਬਾਹਰ ਲਿਆ ਕੇ ਸੁੱਟਤਾ, ਭੱਜ ਗਿਆ।
ਮੰਨਦੇ ਆ? ਐਦਾਂ ਵੀ ਹੋ ਜਾਂਦੀ ਜ਼ਿੰਦਗੀ 'ਚ ਕਦੇ ਕਦੇ। ਤੇ ਬਸ ਉਹ ਮੇਰੀ ਗੱਲ ਦਾ ਜਵਾਬ ਦੇ ਦਿਓ। ਤੁਹਾਨੂੰ ਬਿੱਲੀ ਤੋਂ ਯਾਦ ਆ ਗਿਆ ਵੀ ਅਸੀਂ ਇਦਾਂ ਕੀਤਾ ਸੀਗਾ, ਵੀ ਮੈਨੂੰ ਨਾ ਗੱਲ ਦਾ ਨਾ ਉਹ ਜਵਾਬ ਦਿਓ ਜ਼ਰੂਰ, ਵੀ ਜੇ ਮੇਰੇ ਵਰਗਾ ਬੰਦਾ ਇਦਾਂ ਕਰ ਦਿੰਦਾ ਤਾਂ ਲੋਕਾਂ ਨੇ ਮੇਰਾ ਹਾਲਾਤ ਕੀ ਕਰਨੇ ਸੀ? ਤੁਸੀਂ ਦੱਸੋ, ਤੁਸੀਂ ਦੱਸੋ, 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 ਦੱਸੋ। ਤੇ ਵੀਡੀਓ ਨੂੰ ਸ਼ੇਅਰ ਕਰਨਾ ਹੋਇਆ ਤਾਂ ਕਰ ਦਿਓ, ਨਹੀਂ ਆਪਾਂ ਨਹੀਂ ਕਹਿੰਦੇ ਹੁੰਦੇਗੇ ਬਾਈ। ਦਿਹਾੜੀ ਲਾ ਕੇ ਆਏ ਆ, ਰੁਪਿਆ ਛੇ ਦੂਣੀ ਬਾਰਾਂ, ਰੁਪਈਆ ਬਾਰਾਂ ਸੌ ਬਣ ਗਿਆ ਆਪਣਾ, ਬਸ ਠੀਕ ਠਾਕ ਆ ਬਾਈ। ਠੰਡਾ ਪੀ ਲੈਣਾ, ਘੜੀ ਕੁ ਨੂੰ ਦੁੱਧ ਤੱਤਾ ਕਰਾਂਗੇ। ਬ੍ਰੈਡ ਪਏ ਆ ਤੇ ਭਿਉਂ ਕੇ ਖਾ ਲੈਣੇ। ਸਬਜ਼ੀ ਬਣਾਉਣ ਦਾ ਆਪਣਾ ਟਾਈਮ ਨਹੀਂ ਲੱਗਿਆ ਅੱਜ, ਗੱਡੀ ਖਰਾਬ ਹੋ ਗਈ ਸੀਗੀ, ਗੱਡੀ ਠੀਕ ਕਰਾਉਣ ਗਏ ਸੀਗੇ। ਹੋਰ ਆਪਾਂ ਕੀ ਕਰਨਾ, ਮਾੜੇ ਬੰਦੇ, ਗਰੀਬ ਬੰਦੇ ਆ, ਹੈਂ। ਚਲੋ ਜੀ, ਜਿਉਂਦੇ ਰਹੋ, ਖੁਸ਼ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ ਨਜ਼ਾਰੇ। ਆਪਣਾ ਨਾ ਟੈਲੀਗ੍ਰਾਮ ਚੈਨਲ ਆ, ਠੀਕ ਆ, ਉਹਦਾ ਲਿੰਕ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ। ਉੱਤੇ ਨਾ ਬਹੁਤ ਹੋਰ ਵੀ ਵੀਡੀਓ ਪਈਆਂ, ਉਹ ਮੈਂ YouTube ਤੇ ਨਹੀਂ ਪਾ ਸਕਦਾਗਾ, ਵੇਖਣ ਵਾਲੀਆਂ ਆ, ਠੀਕ ਆ। ਉਹ ਜਾਣਾ, ਉਹਨੂੰ ਸਬਸਕ੍ਰਾਈਬ ਜ਼ਰੂਰ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਆ। ਉਹ ਵੀਡੀਓ ਵੇਖਣ ਵਾਲੀਆਂ ਆ, ਬਾਬਿਆਂ ਦੀਆਂ ਵੀ ਹੈਗੀਆਂ ਆ। ਉਹ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ ਆਪਣਾ ਉਹ ਚੈਨਲ, ਠੀਕ ਆ, ਟੈਲੀਗ੍ਰਾਮ ਚੈਨਲ। ਤੁਸੀਂ ਤੁਸੀਂ ਉੱਥੇ ਉਹ ਵੀਡੀਓ ਵੇਖ ਕੇ ਨਾ ਹੈਰਾਨ ਰਹਿ ਜਾਓਗੇ, ਹੈਰਾਨ। ਤੁਸੀਂ ਆਪ ਕਹੋਗੇ ਵੀ ਯਾਰ ਇਹ ਕੰਚਨ ਤਾਂ ਕੁਛ ਵੀ ਨਹੀਂ ਸੀ, ਉਹ ਤਾਂ ਬਾਹਲੀ ਸ਼ਰੀਫ ਸੀਗੀ, ਇਹ ਤਾਂ ਕੰਮ ਲੰਘਿਆ ਪਿਆ ਆ ਜਮਾਂ ਹੀ। ਫੇਰ ਤੁਸੀਂ ਕਹੋਗੇ ਵੀ ਯਾਰ ਮਾਰਨਾ ਤਾਂ ਇਹਨਾਂ ਨੂੰ ਸੀ, ਉਹਨੂੰ ਤਾਂ ਐਵੇਂ ਹੀ ਮਾਰਤਾ, ਉਹ ਤਾਂ ਹਜੇ ਸ਼ੁਰੂ, ਉਹ ਤਾਂ ਟ੍ਰੇਲਰ ਹੀ ਕਰਦੀ ਸੀ ਹਜੇ। ਫਿਲਮ ਪੂਰੀ ਬਾਈ ਆਪਣੇ ਉੱਥੇ ਪਈ ਆ ਟੈਲੀਗ੍ਰਾਮ ਚੈਨਲ ਦੇ ਵਿੱਚ, ਕਰ ਲਿਓ ਜੁਆਇਨ, ਮੈਂ ਲਿੰਕ ਦੇ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ।